ਸੀਗੇ। ਹੁਣ ਕਬੱਡੀ ਦੇ ਵਿੱਚ ਵੀ ਨੁਕਰੇ ਘੋੜੇ ਦਿੱਤੇ ਜਾਂਦੇ ਐ, ਕੋਈ ਗੱਡੀਆਂ ਦਿੰਦਾ ਹੈ ਤੇ ਕੋਈ ਮੇਰੇ ਵੀਰੋ ਮੋਟਰਸਾਈਕਲ ਦਿੰਦਾ ਹੈ ਤੇ ਕੋਈ ਟਰੈਕਟਰ ਦਿੰਦਾ ਹੈ। ਰਾਏਕੋਟ ਦੇ ਵਿੱਚ ਵੀ ਟਰੈਕਟਰਾਂ ਦੇ ਨਾਲ ਪਲੱਸ ਰੂਟਾਵੀਟਰ ਦਿੱਤੇ ਜਾਣਗੇ। ਸੋਲਾਂ ਦਸੰਬਰ ਮੇਰੇ ਵੀਰੋ ਰਾਏਕੋਟ ਦੇ ਕਬੱਡੀ ਕੱਪ ਦੀ ਹੈ। ਇਹ ਕਿਹਨਾਂ ਵੱਲੋਂ ਜੀ? ਅਸ਼ਰਾ ਆਸਟ੍ਰੇਲੀਆ, ਉਹਨਾਂ ਵੱਲੋਂ ਜਿਹੜਾ ਖਿਡਾਰੀ ਪਹਿਲਾ ਅੰਕ ਪ੍ਰਾਪਤ ਕਰਦਾ ਹੈ ਪੰਜ ਸੌ ਰੁਪਏ ਦੇ ਮਾਣ ਹੋਣਗੇ ਤੇ ਇੱਕ ਸੌ ਰੁਪਏ ਸਾਡੇ ਬਾਈ ਢੀਂਡਸਾ ਟੂਰ ਐਂਡ ਟਰੈਵਲਸ ਵਾਲੇ, ਛੇ ਸੌ ਰੁਪਈਆ ਹੋ ਗਿਆ ਹੈ ਜਿਹੜਾ ਖਿਡਾਰੀ ਪਹਿਲਾ ਅੰਕ ਪ੍ਰਾਪਤ ਕਰੇਗਾ। ਹੋਰ ਵੀ ਕੋਈ ਵੀਰ ਜੇ ਹੈਗਾ ਦਾਨੀ ਸੱਜਣ, ਆਪਣੀ ਮਾਇਆ ਸਫਲੀ ਕਰ ਲਓ ਵੀਰ, ਕਿਉਂਕਿ ਸਾਲ ਬਾਅਦ ਦਿਨ ਆਉਣਾ ਹੈ, ਫਾਈਨਲ ਮੈਚ ਹੈ। ਛੇ ਸੌ ਰੁਪਈਆ ਹੈ ਜਿਹੜਾ ਖਿਡਾਰੀ ਪਹਿਲਾ ਅੰਕ ਲੈਂਦਾ ਹੈ।
ਹੈਲੋ ਬਾਈ, ਸਰਦਾਰ ਗੁਰਜੀਤ ਸਿੰਘ ਪੰਧੇਰ ਦੁਰਗਾ ਫਲੈਕਸ ਵਾਲੇ, ਉਹ ਇੱਕ ਨੰਬਰ ਸਟੇਜ ਤੇ ਜਲਦੀ ਤੋਂ ਜਲਦੀ ਪਹੁੰਚ ਜਾਣ। ਗੁਰਜੀਤ ਸਿੰਘ ਪੰਧੇਰ।
ਗੱਗੀ ਦੇ ਫਾਦਰ ਸਾਹਿਬ ਪੰਜ ਸੌ ਰੁਪਈਆ ਦੇਣਗੇ ਜਿਹੜੀ ਟੀਮ ਫਸਟ ਆਉਂਦੀ ਹੈ। ਇਹ ਮਾਇਆ ਜੀ ਤੁਸੀਂ ਅੰਕਲ ਜੀ ਆਪਣੇ ਕੋਲ ਹੀ ਰੱਖ ਲਓ, ਜਦੋਂ ਇੱਥੋਂ ਟੀਮ ਜਾਵੇਗੀ ਨਾ ਆਪਾਂ ਅਨਾਉਂਸ ਕਰਾਂਗੇ ਇਹ ਟੀਮ ਫਸਟ ਹੈ, ਉਹਦੇ ਤੱਕ ਪੁੱਜਦੇ ਕਰ ਦਿਆਂਗੇ। ਸਰਦਾਰ ਕੁਲਵੰਤ ਸਿੰਘ ਜੀ ਆਪਣੇ ਸਮੁੱਚੇ ਵੀਰਾਂ ਦੇ ਨਾਲ ਸਵੇਰ ਤੋਂ ਲੈ ਕੇ ਜਿਨ੍ਹਾਂ ਨੇ ਆਨੰਦ ਮਾਣਿਆ ਹੈ, ਸ਼ਹਿਰ ਨਕੋਦਰ ਦੀ ਧਰਤੀ ਬਹੁਤ ਪਾਵਨ ਤੇ ਪਵਿੱਤਰ ਧਰਤੀ ਹੈ, ਇਹਨਾਂ ਵੱਲੋਂ ਵੀ ਪੰਜ ਪੰਜ ਸੌ ਰੁਪਏ ਦਾ ਮਾਣ ਸਤਿਕਾਰ ਜਿਹੜਾ ਹੈ, ਇਹ ਵੀ ਸਰਦਾਰ ਸਾਹਿਬ ਜੀ ਪਹਿਲੇ ਪੁਆਇੰਟ ਲੈਣ ਵਾਲੇ ਦੇ ਲਈ ਐਡਜਸਟ ਕਰ ਦਈਏ। ਸੋਲਾਂ ਸੌ ਰੁਪਈਆ ਹੋ ਗਿਆ ਮੇਰੇ ਵੀਰੋ, ਸੋਲਾਂ ਸੌ ਰੁਪਈਆ। ਰਿੰਕੂ ਆ ਫੜੀ ਵੀਰ, ਜਿਹੜੇ ਵੀਰ ਨੇ ਅੰਕ ਲਿਖਣੇ ਨੇ, ਆ ਵੀ ਜਲਾਲ ਵਾਲੇ ਹੈ। ਇਧਰ ਵੀਰਾਂ ਨੇ ਨਾ ਤੇ ਨਾਲ ਦੀ ਨਾਲ ਮਾਇਆ ਅਨਾਉਂਸ ਕਰਵਾਉਣੀ ਹੈ ਤੇ ਨਾਲ ਦੀ ਨਾਲ ਖਿਡਾਰੀਆਂ ਦਾ ਵੇਰਵਾ ਅਨਾਉਂਸ ਕਰਨਾ ਹੈ। ਸੋਲਾਂ ਸੌ ਰੁਪਈਆ ਹੋ ਗਿਆ ਮੇਰੇ ਵੀਰੋ, ਜਿਹੜਾ ਖਿਡਾਰੀ ਪਹਿਲਾ ਅੰਕ ਪ੍ਰਾਪਤ ਕਰਦਾ ਹੈ। ਲੈ ਵੀ ਅੰਕਲ ਜੀ, ਜੇ ਪੰਜ ਸੌ ਰੁਪਈਆ ਆਪਾਂ ਇਹਦੇ ਵਿੱਚ ਹੀ ਐਡਜਸਟ ਕਰ ਦਈਏ ਤੇ ਗੱਲ ਸਵਾਦ ਵਾਲੀ ਵੱਖਰੀ ਹੋ ਜਾਣੀ ਹੈ। ਇੱਕੀ ਸੌ ਰੁਪਈਆ ਲਿਆਓ ਅੰਕਲ ਜੀ, ਪੰਜ ਸੌ ਦਾ ਇੱਕ ਹੋਰ ਨੋਟ ਕੱਢੀਏ। ਇੱਕੀ ਸੌ ਰੁਪਈਆ ਹੋ ਗਿਆ ਮੇਰੇ ਵੀਰੋ, ਜਿਹੜਾ ਖਿਡਾਰੀ ਪਹਿਲਾ ਅੰਕ ਪ੍ਰਾਪਤ ਕਰਦਾ ਹੈ। ਇੱਕ ਜ਼ੋਰਦਾਰ ਤਾੜੀ ਮੇਰੇ ਵੀਰੋ। ਇੱਕੀ ਸੌ ਗੱਲ ਸ਼ਗਨਾਂ ਵਾਲੀ ਗੱਲ ਹੋ ਗਈ ਹੈ। ਲੈ ਵੀ ਜਲਾਲ ਵਾਲਿਆ ਕਰੀ ਗੱਲ। ਇੱਕੀ ਸੌ ਰੁਪਈਆ ਹੈ, ਫਾਈਨਲ ਮੈਚ ਹੈ, ਜਿਹੜਾ ਖਿਡਾਰੀ ਪਹਿਲਾ ਅੰਕ ਪ੍ਰਾਪਤ ਕਰਦਾ ਹੈ ਇੱਕੀ ਸੌ ਰੁਪਈਆ ਦਿੱਤਾ ਜਾਣਾ ਹੈ।
ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਪਹਿਲਾ ਪੁਆਇੰਟ ਕਹਿੰਦੇ ਡੇਢ ਦਾ ਹੁੰਦਾ ਤੇ ਡੇਢ ਪੁਆਇੰਟ ਇੱਕੀ ਸੌ ਦਾ ਹੋਣਾ ਅੱਜ ਬੇਨ Bararwal ਦੇ ਟੂਰਨਾਮੈਂਟ ਤੇ।
ਸੌ ਲਖਵਿੰਦਰ ਢੰਡੋਲੀ ਦੇ ਜੱਫੇ ਦਾ ਹੈ। ਉਧਰ ਬਬਲਾ ਜਖੜਾਂ ਵਾਲਾ ਗੋਗੀ ਹੋਣੀ, ਲੈਂਬਰ ਸਿੱਧਵਾ ਹੋਣੀ ਕਹਿੰਦੇ ਕੱਲ ਨੂੰ ਟੂਰਨਾਮੈਂਟ ਦਾ ਸੱਦਾ ਦੇ ਰਹੇ ਆ। ਬੇਨੜੇ ਦੇ ਵਿੱਚ ਰੌਣਕਾਂ ਲੱਗਣਗੀਆਂ, ਜਿੱਥੇ ਕਹਿੰਦੇ ਬੈਸਟ ਰੇਡਰ ਤੇ ਜਾਫੀ ਨੂੰ ਘੋੜਿਆਂ ਦੇ ਨਾਲ ਸਨਮਾਨ ਦਿੱਤੇ ਜਾਣਗੇ ਤੇ ਇੱਕੀ ਸੌ ਰੁਪਿਆ ਕਹਿੰਦੇ ਪਹਿਲੇ ਪੁਆਇੰਟ ਦਾ ਅੱਜ Bararwal ਦੇ ਫਾਈਨਲ ਮੈਚ ਦੇ ਪਹਿਲੇ ਪੁਆਇੰਟ ਦਾ ਜਿਹੜਾ ਹੈ ਉਹ ਇੱਕੀ ਸੌ ਰੁਪਿਆ ਹੋਣਾ ਮੇਰੇ ਵੀਰੋ। ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਾਧੂ ਸਿੰਘ ਜੀ ਬਰਾੜ, ਮਾਣ ਹੈ ਸਾਡੀ ਖੇਡ ਕਬੱਡੀ ਦਾ, ਉਹ ਐਲਾਨ ਕਰਦੇ ਆ ਵੀ ਪਰਮਜੀਤ ਸਿੰਘ ਜੀ ਡਾਲਾ ਤੇ ਸਰਦਾਰ ਸਾਧੂ ਸਿੰਘ ਜੀ ਬਰਾੜ ਵੱਲੋਂ ਕਹਿੰਦੇ ਨਿੰਦੀ ਜਿੰਨੇ ਵੀ ਜੱਫੇ ਲਾਊਗਾ ਹਰ ਇੱਕ ਜੱਫੇ ਦਾ ਵੱਡਾ ਮਾਨ ਸਨਮਾਨ ਪੰਜ ਸੌ ਦੇ ਨਾਲ ਕੀਤਾ ਜਾਣਾ ਹੈ। ਮਾਣ ਹੈ ਸਾਧੂ ਸਿੰਘ ਬਰਾੜ ਨੂੰ, ਨਿੰਦੀ ਤੇ ਪਰਮਜੀਤ ਸਿੰਘ ਡਾਲੇ ਨੂੰ ਮਾਣ ਹੈ, ਕਿਉਂਕਿ ਉਹਨਾਂ ਦੀ ਖੇਡ club Harjeet friend kabaddi club Bhato Hira Singh ਵੱਲੋਂ ਇਹ ਨੌਜਵਾਨ ਖੇਡਦਾ ਹੈ ਤੇ ਪੰਜਾਬ ਦੇ ਵੱਡੇ ਕੱਪਾਂ ਦੇ ਕਹਿੰਦੇ ਇਸ ਨੌਜਵਾਨ ਦਾ ਨਾਂ ਚੱਲਦਾ ਹੈ। ਇਹ ਹੈ ਦੁਨੀਆ ਦਾ ਮਹਾਨ ਨਿੰਦੀ ਬੇਨੜੇ ਦਾ, ਇੱਥੋਂ ਦੇ ਲਾਗਲੇ ਪਿੰਡ ਦਾ ਜੰਪਲ ਹੈ, ਲੱਭੀ ਦਾ ਬ੍ਰਦਰ ਹੈ, ਦੁਨੀਆ ਦਾ ਸੁਪਰਸਟਾਰ ਹੈ, ਵਨ ਆਫ the best ਹੈ। ਇਨਸਾਨੀਅਤ ਤੌਰ ਤੇ ਵੀ, ਪਲੇਅਰ ਤੌਰ ਤੇ ਵੀ, ਸਰੀਰ ਪੱਖੋਂ ਵੀ ਬਾਬੇ ਦੀ ਮਿਹਰ ਹੈ, ਸਾਰੇ ਪੱਖਾਂ ਤੋਂ ਮੇਰੇ ਵੀਰੋ ਇਹ ਨੌਜਵਾਨ ਪੂਰਾ ਹੈ, ਗੁਰੂ ਮਹਾਰਾਜ ਦੀ ਪੂਰੀ ਮਿਹਰ ਹੈ। ਆਓ ਇਧਰ ਹਰਜੀਤ ਚਹਿਲਾਂ ਵਾਲਾ ਮਹਾਨ ਕਬੱਡੀ ਖਿਡਾਰੀ, ਪਾਵਰ ਸਕੋਰਿੰਗ ਹੈ ਮੇਰੇ ਵੀਰੋ, ਡੇਢ ਪੁਆਇੰਟ ਬੈਸਟ ਦੇ ਲਈ ਨਹੀਂ ਗਿਣਿਆ ਜਾਣਾ, ਟੀਮ ਦੇ ਸਕੋਰਾਂ ਦੇ ਵਿੱਚ ਗਿਣਿਆ ਜਾਣਾ। ਇਹ ਮੇਰੇ ਵੀਰ ਨੋਟ ਕਰ ਲੈਣ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਫਾਈਨਲ ਦੀ ਪਹਿਲੀ ਕਬੱਡੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਇੱਕੀ ਸੌ ਜੇ ਜੱਫਾ ਲੱਗ ਗਿਆ ਉਹ ਨਿੰਦੀ ਬਾਬਾ ਮਿਹਰ ਕਰੇ, ਸੱਚੇ ਪਾਤਸ਼ਾਹ ਬਾਬਾ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ। ਜਿੰਨੇ ਵੀ ਖਿਡਾਰੀ ਆਉਂਦੇ ਆ ਡਾਕਟਰ ਸਾਹਿਬ ਜਲਦੀ ਦੇ ਨਾਲ ਗਰਾਊਂਡ ਵਿੱਚ ਆ ਜਾਣ।
ਇੱਥੋਂ ਸਾਰੇ ਹੱਸਦੇ ਖੇਡ ਜਾਣ।
ਡਾਕਟਰ ਸਾਹਿਬ ਜਲਦੀ ਦੇ ਨਾਲ ਪਲੀਜ਼ ਗਰਾਊਂਡ ਦੇ ਵਿੱਚ ਆ ਜਾਣ, ਬੜੀ ਮਿਹਰਬਾਨੀ ਹੋਵੇਗੀ ਡਾਕਟਰ ਸਾਹਿਬ। ਹਾਂਜੀ ਸੰਤ ਵੇਖ ਜਰਾ।
ਸੋ ਬੇਨਤੀ ਹੈ ਸਾਰੇ ਖਿਡਾਰੀ ਵੀਰਾਂ ਨੂੰ, ਪਿਆਰ ਨਾਲ ਖੇਡੋ ਭਰਾਵੋ। ਅੱਜ ਤੁਸੀਂ Bararwal ਦੇ ਵਿੱਚੋਂ, ਕੱਲ ਨੂੰ ਤੁਸੀਂ ਬੇਨੜੇ ਖੇਡਣਾ ਹੈ। ਪੰਜਾਬ ਦੇ ਵੱਖੋ ਵੱਖ ਖੇਡ ਮੇਲਿਆਂ ਉੱਤੇ ਤੁਸੀਂ ਆਪਣੇ ਜ਼ੋਰ ਦਿਖਾਉਣੇ ਹੈ। ਸੋ ਕਿਸੇ ਵੀ ਖਿਡਾਰੀ ਵੀਰ ਦੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਤਿਲ ਭਰ ਦੀ ਆਂਚ ਨਾ ਆਵੇ।
ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰਨ, ਜਿੰਨੇ ਵੀ ਖਿਡਾਰੀ ਆਉਂਦੇ ਆ ਸਾਰੇ ਹੱਸਦੇ ਖੇਡਦੇ ਜਾਣ। ਲੈ ਵੀ ਨਿੰਦੀ, ਤੂੰ ਪਹਿਲਾ ਜੱਫਾ ਲਾਇਆ, ਇਹ ਇੱਕੀ ਸੌ ਰੁਪਇਆ ਜਿਹੜਾ ਤੇਰੇ ਲਈ ਹੈ, ਇੱਕੀ ਸੌ ਤੇਰੇ ਹਰ ਇੱਕ ਜੱਫੇ ਦਾ ਸਾਧੂ ਸਿੰਘ ਜੀ ਬਰਾੜ ਤੇ ਪਰਮਜੀਤ ਸਿੰਘ ਜੀ ਡਾਲਾ ਉਹਨਾਂ ਵੱਲੋਂ ਵੀ ਵੱਡੇ ਮਾਨ ਸਨਮਾਨ ਜਿਹੜੇ ਪੰਜ ਸੌ ਦੇ ਕੀਤੇ ਜਾਣਗੇ। ਆਓ ਫਾਈਨਲ ਮੈਚ। ਹਾਂਜੀ, ਕੈਨੇਡਾ ਵੱਲੋਂ ਕਹਿੰਦੇ ਜਿਹੜੀ ਫਸਟ ਟੀਮ ਆਊਗੀ ਉਹਨੂੰ ਗਿਆਰਾਂ ਸੌ ਦਿੱਤਾ ਜਾਣਾ ਹੈ।
ਸਾਡੇ ਬਾਈ ਕਿਆ ਜੀ, ਗੁਰਜੀਤ ਬਮਾਲ ਜੀ ਸਾਡੇ ਬਹੁਤ ਪਰਮ ਪਿਆਰੇ ਮਿੱਤਰ ਨੇ, ਇਹਨਾਂ ਦਾ ਵੀ ਜੀ ਆਇਆਂ ਨੂੰ ਆਖਦੇ ਬਹੁਤ ਬਹੁਤ ਧੰਨਵਾਦ ਗੁਰਜੀਤ।
ਉਧਰ ਫੰਤ ਮਟੋੜੇ ਦੇ ਨਾਲ ਕਹਿੰਦੇ ਕਾਲਾ ਖੋਖ ਪੁੱਜਿਆ ਹੋਇਆ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਾਲੇ ਖੋਖ ਉਹਨਾਂ ਦਾ। ਰਾਜੂ ਗੱਗੜਪੁਰ ਉਹਨਾਂ ਦੇ ਰਿਸ਼ਤੇਦਾਰ ਨੇ, ਮਨਵੀਰ ਔਜਲੇ ਉਹਨਾਂ ਦੇ ਨਾਲ ਯਾਰੀ ਹੈ।
ਸੋ ਅਸੀਂ ਜਿੱਥੇ ਕਬੱਡੀ ਖਿਡਾਰੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਉੱਥੇ ਸਾਡੇ ਮਿੱਠੇ ਬੋਲ ਬੋਲਣ ਵਾਲੇ ਬੁਲਾਰਿਆਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਵੀਰ ਰੁਪਿੰਦਰ ਜਲਾਲ ਜੀ, ਬਿੱਲਾ ਲੱਲ ਤੋਂ ਰੁਪਿੰਦਰ ਜਲਾਲ ਜੀ ਅੰਤਰਰਾਸ਼ਟਰੀ ਪੱਧਰ ਦੇ ਕਬੱਡੀ ਕਮੈਂਟੇਟਰ ਨੇ ਕਮੈਂਟੇਟਰ ਨੇ ਜਿਨ੍ਹਾਂ ਨੇ ਕਿ ਸਵੇਰ ਤੋਂ ਆਪਣੀਆਂ ਸੇਵਾਵਾਂ ਬਾਰੋ ਬਾਰੀ ਦਿੱਤੀਆਂ ਨੇ, ਬਹੁਤ ਬਹੁਤ ਧੰਨਵਾਦ ਜੀ। ਤੇ ਨਾਲ ਹੀ ਮੈਂ ਬੇਨਤੀ ਕਰਦਾ ਸਾਡੇ ਜਿਹੜੇ ਦਰਸ਼ਕ ਵੀਰ ਖੇਡ ਦੇ ਮੈਦਾਨ ਦੇ, ਪਲੀਜ਼ ਥੋੜਾ ਜਿਹਾ ਮੈਚ ਨੂੰ ਸ਼ੁਰੂ ਹੋ ਜਾਣ ਦਿਓ ਜੀ, ਫਾਈਨਲ ਮੈਚ ਚੱਲਦਾ ਹੋਇਆ।
ਹੈਲੋ
ਕੇਸ਼ੀ ਕੇਸ਼ੀ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੋਵੇ ਉਹ ਖੇਡ ਮੈਦਾਨ ਦੇ ਵਿੱਚ ਆਵੇ।
ਹਾਂਜੀ ਹਾਂਜੀ,
ਕੇਸ਼ੀ
ਸਾਡੇ ਕਲੱਬ ਦੇ ਪ੍ਰਧਾਨ ਕੇਸ਼ੀ ਸ਼ਰਮਾ ਜੀ
ਹੈਲੋ
ਅੰਤਰਰਾਸ਼ਟਰੀ ਥੰਮ ਨੇ ਕਬੱਡੀ ਦੇ ਜਾਫੀ ਸ਼ਰਮਾ ਜੀ, ਕਹਿੰਦੇ ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ, ਬਾਣੀਏ ਨਾ ਕਰਨ ਲੜਾਈ ਨਹੀਂ ਘਰੇ।
ਮਾਹੀ ਜੀ, ਮੁੰਡੇ ਦੇ ਸੱਟ ਥੋੜੀ ਜ਼ਿਆਦਾ ਹੈ ਤਾਂ ਕਰਕੇ ਮੈਚ ਰੋਕਿਆ ਗਿਆ ਹੈ। ਚੋੜਾਂ ਵਾਲੇ ਸੋਨੀ ਦੇ ਸੱਟ ਲੱਗੀ ਹੈ।
ਪਰਮਾਤਮਾ ਉਸ
ਪਲੇਅਰ ਦੇ ਥੋੜੀ ਸੱਟ ਲੱਗੀ ਹੈ, ਦਰਸ਼ਕ ਵੀਰਾਂ ਤੋਂ ਮਾਫੀ ਚਾਹੁੰਦੇ ਆ। ਪਹਿਲਾ ਮੈਚ ਕਿੰਨੇ ਕਿੰਨੇ ਪੁਆਇੰਟਾਂ ਦਾ ਹੋਣਾ ਸੀ?
ਥੋੜਾ
ਪਹਿਲਾਂ ਪੰਦਰਾਂ ਪੁਆਇੰਟਾਂ ਦਾ ਹੋਣਾ ਸੀ, ਹੁਣ ਸਾਢੇ ਨੌ ਦਸ ਦਾ ਹੋਊਗਾ ਜੀ ਇਹ ਮੈਚ, ਕਿਉਂਕਿ ਉਹਦੇ ਸੱਟ ਲੱਗੀ ਹੈ ਪਲੇਅਰ ਦੇ। ਕਿਉਂਕਿ ਕਬੱਡੀ ਵਾਲੇ ਮੇਰੇ ਵੀਰੋ ਜਿਹੜੇ ਪਲੇਅਰ ਹੁੰਦੇ ਨੇ ਕਿਸੇ ਟਾਟੇ ਬਿਰਲੇ ਦੇ ਘਰੇ ਤਾਂ ਜੰਮੇ ਨਹੀਂ ਹੁੰਦੇ ਜਾਂ ਕਿਸੇ ਅਮੀਰ ਘਰ ਦੇ ਵਿੱਚ ਤਾਂ ਪੈਦਾ ਨਹੀਂ ਹੁੰਦੇ। ਇੱਕ ਆਮ ਜਿਹੇ ਸਧਾਰਨ ਪਰਿਵਾਰਾਂ ਦੇ ਵਿੱਚ ਉੱਠ ਕੇ ਇਹ ਮੁੰਡੇ ਤੁਹਾਡੇ ਚਹੇਤੇ ਬਣਦੇ ਐ, ਦੁਨੀਆ ਤੇ ਨਾਂ ਹੁੰਦਾ ਹੈ।
ਬਿਲਕੁਲ ਜੀ ਬਿਲਕੁਲ।
ਸਾਢੇ ਗਿਆਰਾਂ ਬਾਰਾਂ ਜੀ,
ਵਾਹ ਜੀ ਵਾਹ।
ਸਾਢੇ ਗਿਆਰਾਂ ਬਾਰਾਂ ਪੁਆਇੰਟ ਹੋਣਗੇ। ਔਰ ਕਬੱਡੀ ਨੂੰ ਪਿਆਰ ਕਰਨ ਵਾਲੇ ਉਹ ਜਿਹੜੇ ਲਾਈਵ ਵੀ ਦੇਖਦੇ ਐ, ਜਿਹੜੇ ਇੱਥੇ ਵੀ ਆਏ ਐ, ਮੈਂ ਹਰ ਇੱਕ ਟੂਰਨਾਮੈਂਟ ਤੇ ਇਹੋ ਗੱਲ ਬੋਲਦਾ ਹੈ ਵੀ ਜਦੋਂ ਘਰੋਂ ਕਬੱਡੀ ਵੇਖਣ ਚੱਲਦੇ ਹੋ ਨਾ, ਇੱਕ ਅਰਦਾਸ ਜ਼ਰੂਰ ਕਰਿਆ ਕਰੋ ਵੀ ਕਿਸੇ ਖਿਡਾਰੀ ਦੇ ਸੱਟ ਨਾ ਲੱਗੇ, ਕਿਸੇ ਵੀ ਖਿਡਾਰੀ ਦਾ ਵਾਲ ਵੀ ਵਿੰਗਾ ਨਾ ਹੋਵੇ, ਕਿਉਂਕਿ ਸਾਰਿਆਂ ਦਾ ਮੂਡ ਆਫ ਹੋ ਜਾਂਦਾ ਹੈ। ਭਾਵੇਂ ਫਾਈਨਲ ਮੈਚ ਹੋ ਰਿਹਾ ਮਾਹੀ ਜੀ, ਪਰ ਉਹ ਸਵਾਦ ਨਹੀਂ ਜਿਹੜੀ ਸਟਾਰਟਿੰਗ ਦੇ ਵਿੱਚ ਨਜ਼ਾਰਾ ਸੀ, ਉਹ ਨਜ਼ਾਰਾ ਨਹੀਂ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ,
ਲਓ ਜੱਗੀ ਢਿੱਲੋਂ ਬੇਨੜੇ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ। ਦੂਜੇ ਪਾਸੇ ਕਹਿੰਦੇ ਸੱਤੀ ਦੜਵੇ ਵਾਲਾ ਪੁਆਇੰਟ ਜਿਹੜਾ ਜੱਗੀ ਢਿੱਲੋਂ ਨੇ ਆਪਣੀ ਟੀਮ ਦੇ ਲਈ ਜੋੜਿਆ, ਇਹ ਹੈ ਨਮੋਲ ਦੇ ਟੂਰਨਾਮੈਂਟ ਦਾ ਬੁਲਟ ਮੋਟਰਸਾਈਕਲ ਦਾ ਜੇਤੂ ਕਹਿੰਦੇ। ਇੱਕ ਪਾਸੇ ਨੌਜਵਾਨ ਹਰਦੀਪ ਪਾਡਾ ਹੈ, ਦੂਜੇ ਪਾਸੇ ਨਿੰਦੀ ਬੇਨੜਾ ਹੈ, ਵਿਚਕਾਰ ਲਖਵਿੰਦਰ ਢੰਡੋਲੀ ਵਾਲਾ ਇੰਗਲੈਂਡ ਦੀ ਲੈਸਟਰ ਕਬੱਡੀ ਕਲੱਬ ਦੇ ਲਈ ਖੇਡਿਆ ਤੇ ਬਾਲਿਆਂ ਵਾਲੀ ਦਾ ਸ਼ੀਰਾ ਪਾਉਂਦਾ ਹੋਇਆ ਕਬੱਡੀ ਤੇ ਬਿੱਲਾ ਗੱਲ ਕਰੂ ਮੇਰੇ ਵੀਰੋ ਲਲਤੋਂ ਵਾਲਾ।
ਇਧਰ ਸ਼ੀਰੇ ਦੀ ਕਬੱਡੀ ਦੇ ਉੱਤੇ ਮੇਰੇ ਵੀਰੋ ਬੇਨੜੇ ਵਾਲਾ ਨਿੰਦੀ ਹੈ, ਲਗਾਤਾਰ ਜੱਫੇ ਲਾ ਰਿਹਾ ਹੈ, ਪਰ ਵੇਖਦੇ ਹਾਂ ਅੱਜ ਮੋਟਰਸਾਈਕਲ ਜੇਤੂ ਕਿਹੜੇ ਖਿਡਾਰੀ ਬਣਦੇ ਹੈ। ਬਲਕਾਰ ਰੂਪਾ ਖੇੜੀ ਪਿੰਡ ਦਾ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਲਈ ਵਧਿਆ ਹੈ। ਹੱਕਾਂ ਸੱਚਾ ਧਰਮਾਂ ਅਣਖਾਂ ਲਈ ਜੋ ਮਰਦੇ ਨੇ, ਉਹ ਸੂਰਮੇ ਕਦੇ ਜਹਾਨੋਂ ਮਰਿਆ ਨਹੀਂ ਕਰਦੇ। ਮੌਤ ਮਾਰ ਗਈ ਬਿੱਲੇ ਦਾਰੇ ਜੇ ਪਹਿਲਵਾਨਾਂ ਨੂੰ, ਉਂਝ ਸੂਰਮੇ ਕਦੇ ਜਹਾਨੋਂ ਮਰਿਆ ਨਹੀਂ ਕਰਦੇ, ਉਂਝ ਸੂਰਮੇ ਕਦੇ ਜਹਾਨੋਂ ਮਰਿਆ ਨਹੀਂ ਕਰਦੇ। ਆ ਵੀ ਸੂਰਮਿਆਂ ਦੀ ਖੇਡ ਹੈ, ਅਣਖਾਂ ਦੀ ਖੇਡ ਹੈ, ਹੱਕਾਂ ਦੇ ਸੱਚਾਂ ਦੀ ਖੇਡ ਮੇਰੇ ਵੀਰੋ। ਇਧਰ ਰਾਜ ਜਖੇਪਲ ਦਾ
ਇਹ ਸਿੱਧੂਆਂ ਦਾ ਮੁੰਡਾ ਗੱਲਾਂ ਕਰਦਾ ਏ ਵੱਡੀਆਂ। ਨੌਜਵਾਨ ਰਾਜ ਜਖੇਪਲ ਵਾਲਾ ਕਹਿੰਦੇ ਇਸ ਵੇਲੇ ਪੁਆਇੰਟ ਦਾ ਵਾਧਾ ਕਰ ਰਿਹਾ ਹੈ। ਕਾਲੇ ਖੋਖ ਹੋਣਾ ਦਾ ਧੰਨਵਾਦ ਹੈ, ਵੱਡੇ ਮਾਣ ਇਹਨਾਂ ਬੋਲਾਂ ਤੋਂ ਪੁੱਜਦੇ ਕਰਦੇ ਆ ਸਾਡੇ ਵੀਰ ਨਿਊ ਮਿਲੇਨੀਅਮ ਐਰੋਸਪੋਰਟ ਕਬੱਡੀ ਕਲੱਬ ਵਾਲੇ ਕਾਲੇ ਖੋਖ ਹੋਣੀ। ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਇੱਕ ਪਾਸੇ ਹਰਦੀਪ ਪਾਡਾ, ਦੂਜੇ ਪਾਸੇ ਕਾਲਿਆਂ ਵਾਲੀ ਦਾ ਸ਼ੀਰਾ, ਪੈਂਦੀਆਂ ਹੋਈਆਂ ਜੱਫੀਆਂ, ਵੱਜਦੀ ਹੋਈ ਕੈਂਚੀ। ਇੱਕ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਲੱਗਦੇ ਹੋਏ ਜੱਫੇ ਦੀ ਗੱਲ ਹੈ।
ਕਿਆ
ਖੇਡ ਮੈਦਾਨ ਦੇ ਵਿੱਚ ਪੂਰਾ ਜ਼ੋਰ ਹੈ, ਪੂਰਾ ਜੋਸ਼ ਹੈ, ਪੂਰੀ ਜਾਨ ਹੈ। ਬੱਲੇ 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 ਬੱਲੇ, ਵਾਹ! ਇੱਕ ਤਾੜੀ ਮਾਰ ਦਿਓ ਯਾਰ, ਕਿੰਨਾ ਜ਼ੋਰ ਲੱਗਿਆ ਮੁੰਡਿਆਂ ਦਾ ਦੋਨਾਂ ਦਾ ਇਸ ਪੁਆਇੰਟ ਨੂੰ ਪ੍ਰਾਪਤ ਕਰਨ ਦੇ ਲਈ।
ਕਿਆ ਬਾਤ ਹੈ ਜੀ, ਬਹੁਤ ਵਧੀਆ ਨਜ਼ਾਰਾ ਆ ਰਿਹਾ ਜੀ ਰੁਪਿੰਦਰ ਜਲਾਲ ਜੀ ਦਰਸ਼ਕਾਂ ਨੂੰ ਤੇ ਤੁਹਾਡੇ ਬੋਲਾਂ ਨਾਲ ਹੋਰ ਵੀ ਜਿਹੜੀ ਜਿਹੜੀ ਇਹ ਮੈਚ ਖਿੱਚਦਾ ਕੇਂਦਰ ਬਣ ਰਿਹਾ ਹੈ ਰੁਪਿੰਦਰ ਜਲਾਲ ਜੀ।
ਲਓ ਜੱਗੀ ਢਿੱਲੋਂ ਬੇਨੜੇ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ। ਲੱਭੀ ਕਹਿੰਦੇ ਮਧਰੀ ਜੀ ਗੋਡੀ ਦਾ ਛਾਇਆ ਪੂਰੀ ਦੁਨੀਆ ਦੇ ਵਿੱਚ ਮੇਰੇ ਵੀਰੋ। ਉਧਰ ਵੇਖਣਾ ਨੌਜਵਾਨ ਗੱਭਰੂ ਸੱਤੀ ਦੜਵੇ ਦਾ, ਰਣੀਏ ਦਾ ਵੀਰ ਸੱਤੀ, ਪਰ ਪੁਆਇੰਟ ਕਸ਼ਮੀਰਾ ਘਰਾਚੋ ਵਾਲਾ ਹੈ। ਲੈ ਵੀ ਮਨੀ ਤੂੜ ਫੈਸਲੇ ਕਰਨੇ ਆ ਠੋਕ ਵਜਾ ਕੇ ਨੌਜਵਾਨਾਂ। ਫੰਤ ਮਟੋਲਡਾ ਬੈਠਾ ਹੈ ਉਧਰ, ਸਾਰੀਆਂ ਮਾਨਯੋਗ ਸ਼ਖਸੀਅਤਾਂ ਬਿਰਾਜਮਾਨ ਨੇ ਇਸ ਗਰਾਊਂਡ ਦੇ ਲਾਗੇ।
ਇਸ ਚੱਲਦੇ ਹੋਏ ਫਾਈਨਲ ਮੈਚ ਦਾ ਮਾਣ ਰਹੇ ਆਨੰਦ। ਬੇਨੜੇ ਦਾ ਨਿੰਦੀ ਜਿੰਨੇ ਜੱਫੇ ਲਾਊ, ਪਰਮਜੀਤ ਸਿੰਘ ਡਾਲਾ ਤੇ ਸਾਧੂ ਸਿੰਘ ਬਰਾੜ, ਦੁਨੀਆ ਦੇ ਵਿੱਚ ਨਾਮ ਚੱਲਦਾ ਹੈ, ਉਹਨਾਂ ਵੱਲੋਂ ਕਹਿੰਦੇ ਪੰਜ ਪੰਜ ਸੌ ਦੇ ਮਾਨ ਸਨਮਾਨ ਕੀਤੇ ਜਾਣਗੇ। ਬੇਨੜੇ ਵਾਲਾ ਨਿੰਦੀ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਪੁਆਇੰਟ ਬੇਨੜੇ ਦੀ ਟੀਮ ਦੇ ਹਿੱਸੇ। ਬਾਬਾ ਬੁੱਢਾ ਜੀ ਕਲੱਬ ਬੇਨੜਾ, ਬਾਬਾ ਬੁੱਢਾ ਜੀ ਕਲੱਬ ਬੇਨੜਾ। ਬਾਬਾ ਬੁੱਢਾ ਜੀ ਕਹਿੰਦੇ ਪੁੱਤਰਾਂ ਦੇ ਦਾਨੀ ਹੋਏ ਐ, ਜਿਨ੍ਹਾਂ ਦੇ ਬੋਲਾਂ ਦੇ ਨਾਲ, ਜਿਨ੍ਹਾਂ ਦੇ ਆਸ਼ੀਰਵਾਦਾਂ ਦੇ ਨਾਲ ਕਹਿੰਦੇ ਗੁਰੂਆਂ ਨੇ ਜਨਮ ਲਿਆ। ਉਸ ਬਾਬਾ ਬੁੱਢਾ ਜੀ ਦੇ ਨਾਂ ਤੇ ਬਣੀ ਹੋਈ ਟੀਮ। ਦੂਜੇ ਪਾਸੇ ਦਿੜਬਾ, ਦਿੜਬਾ ਪਿੰਡ ਘਮਾਣਾ ਦਾ ਜਿੱਥੇ ਵਸਦਾ ਏ ਜਰਨੈਲ ਕੁੜੇ। ਤੇ ਪੁਆਇੰਟ ਜਿਹੜਾ ਹੈ ਇਹ ਆ ਬਲਕਾਰ ਰੂਪਾ ਹੇੜੀ ਵਾਲਾ ਮੇਰੇ ਵੀਰੋ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਬਲਕਾਰ ਰੂਪਾ ਹੇੜੀ ਬਾਲਾ ਵਾਲੀ ਦਾ ਸ਼ੀਰਾ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ।
ਸ਼ੀਰਾ ਬਾਲਾਂ ਵਾਲੀ ਪਿੰਡ ਦਾ ਮੇਰੇ ਵੀਰੋ। ਇਧਰਲੀ ਸਾਈਡ ਅੱਜ ਦੁਨੀਆ ਸੋਚਦੀ ਹੋਣੀ ਹੈ ਵੀ ਬੇਨੜੇ ਵਾਲਾ ਨਿੰਦੀ ਜਿਹੜਾ ਨੇ ਜ਼ਰੂਰ ਕਿੱਕ ਮਾਰੇਗਾ ਮੋਟਰਸਾਈਕਲ ਦੀ, ਪਰ ਸਮੇਂ ਦੀਆਂ ਕੀ ਗੱਲਾਂ ਹੁੰਦੀਆਂ, ਵਾਹਿਗੁਰੂ ਕੀ ਤੇ ਮਿਹਰਬਾਨ ਹੁੰਦਾ ਹੈ। ਇਹ ਤੇ ਨਿੰਦੀ ਦਾ ਲੱਗਦਾ ਹੋਇਆ ਜਫਾ ਹੈ। ਐਨ ਮੇਰੇ ਵੀਰੋ ਬੇਨੜੇ ਪਿੰਡ ਦਾ ਨਿੰਦੀ ਲਾ ਕੇ ਜਫਾ ਤਨ ਤਨ ਕਰਵਾ ਰਿਹਾ ਹੈ। ਖੇਡ ਗਰਾਊਂਡ ਵਿੱਚ ਵੱਖਰੀਆਂ ਰੌਣਕਾਂ ਹੈ। ਵਰਲਡ ਵਾਰ ਦਾ ਖੇਡ ਗਰਾਊਂਡ ਐਨ ਦੇਰ ਰਾਤ ਤੱਕ ਮੇਰੇ ਵੀਰੋ ਦਸ ਵੱਜ ਕੇ ਚਾਲੀ ਮਿੰਟ ਦਾ ਜਿਹੜਾ ਸਮਾਂ ਹੈ, ਐਨ ਪੌਣੇ ਗਿਆਰਾਂ ਕੋ ਸਮਾਂ ਜਿਹੜਾ ਹੋਣ ਵਾਲਾ ਹੈ। ਗਿਆਰਾਂ ਕਵਰ ਦੇ ਵਿੱਚ ਫੈਸਲੇ ਹੋ ਜਾਣਗੇ ਵੀ ਕਿਹੜੇ ਬੈਸਟ ਖਿਡਾਰੀ ਡਿਕਲੇਅਰ ਹੋਏ ਹੈ ਵਰਲਡ ਵਾਰ ਦੇ ਖੇਡ ਗਰਾਊਂਡਾਂ ਦੇ ਵਿੱਚੋਂ। ਇਧਰ ਜੱਗੀ ਦੀ ਪਈ ਹੋਈ ਕਬੱਡੀ ਤੇ ਰਾਜ ਖੇਪਲ ਪਿੰਡ ਦਾ ਐਨ ਜੱਫਾ ਲਾ ਗਿਆ ਹੈ।
ਆ ਹੋਏ ਇਹ ਅੱਜ ਜਖੇਪਲ ਵਾਲਾ ਰਾਜ ਮੇਰੇ ਵੀਰੋ। ਉਧਰ ਕਹਿੰਦੇ ਨਿੰਦੀ ਮੁਕਾਬਲਾ ਕਰ ਰਿਹਾ ਜਖੇਪਲ ਵਾਲੇ ਰਾਜ ਦਾ। ਹੁਣ ਗੱਲ ਫਸਟ ਸੈਕਿੰਡ ਪ੍ਰਾਈਜ਼ ਦੀ ਨਹੀਂ, ਹੁਣ ਇਹ ਗੱਲ ਕਹਿੰਦੇ ਮੋਟਰਸਾਈਕਲਾਂ ਦੀ ਹੈ। ਹਨੀ ਕੈਨੇਡਾ ਤੇ ਨਾਨਕ ਕੈਨੇਡਾ ਵੱਲੋਂ ਕਹਿੰਦੇ ਅੱਜ ਬੈਸਟ ਰੇਡਰ ਦਾ ਮੋਟਰਸਾਈਕਲ ਦਿੱਤਾ ਜਾਣਾ ਹੈ, ਜਾਂ ਫਿਰ ਦਾ ਜਿਹੜਾ ਮੋਟਰਸਾਈਕਲ ਹੈ ਉਹ ਮੇਰੇ ਵੀਰੋ ਕਲੱਬ ਵੱਲੋਂ ਦਿੱਤਾ ਜਾਣਾ ਹੈ। ਪਹਿਲਾ ਪ੍ਰਾਈਜ਼ ਕਲੱਬ ਵੱਲੋਂ ਹੈ, ਦੂਜਾ ਪ੍ਰਾਈਜ਼ ਕਹਿੰਦੇ ਅੱਜ ਸਾਡੇ ਵੀਰ ਗੱਗੀ ਦੀ ਯਾਦ ਵਿੱਚ ਇਹ ਟੂਰਨਾਮੈਂਟ ਹੋ ਰਿਹਾ ਹੈ। ਉਹਨਾਂ ਦੇ ਫਾਦਰ ਸਾਹਿਬ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਸਰਦਾਰ ਬਲਵਿੰਦਰ ਸਿੰਘ ਜੀ ਏਐਸਆਈ ਉਹਨਾਂ ਵੱਲੋਂ ਦਿੱਤਾ ਜਾਣਾ ਹੈ। ਬਹੁਤ ਬਹੁਤ ਧੰਨਵਾਦ ਹੈ। ਆਓ ਖੇਡ ਮੈਦਾਨ ਅੰਦਰ ਨੌਜਵਾਨ ਗੱਭਰੂ ਬਲਕਾਰ ਰੂਪਾ ਹੇੜੀ ਪਿੰਡ ਦਾ ਪਾਉਂਦਾ ਹੋਇਆ ਕਬੱਡੀ ਤੇ ਵੇਖਦਾ ਵੀ ਸੱਤੀ ਰਾਜ ਦਰਸ਼ਨ ਜਾਂ ਫਿਰ ਧਿਆਨ। ਲਓ ਇੱਕ ਪਾਸੇ ਸੱਤੀ ਦੜਬੇ ਵਾਲਾ ਮੇਰੇ ਨਹੀਂ ਜਖੇਪਲ ਵਾਲਾ, ਤੇ ਪੁਆਇੰਟ ਜਿਹੜਾ ਹੈ ਬਲਕਾਰ ਰੂਪਾ ਹੇੜੀ ਦਾ। ਚੱਲ ਵੀ ਸ਼ੀਰਿਆ ਪਾ ਵੀ ਕਬੱਡੀ।
ਪਾਵੀ ਦਿੜਵੇ ਵਾਲਿਆ ਕਬੱਡੀ ਦਿੜਵੇ ਦੀ ਟੀਮ ਦੇ ਲਈ ਨੌਜਵਾਨ ਸ਼ੀਰਾ ਵਾਲਾ ਵਾਲੀ ਪਿੰਡ ਦਾ ਵੇਖਦਾ ਕਿਹੋ ਜਿਹੀ ਕਬੱਡੀ ਪਾਉਂਦਾ ਹੈ। ਫਾਈਨਲ ਮੈਚ ਆਸਰਾਈਆਂ ਲਾਈਆਂ ਜਾ ਰਹੀਆਂ ਵੀ ਕਿਹੜੇ ਖਿਡਾਰੀ ਜਿਹੜੇ ਉੱਭਰ ਕੇ ਸਾਹਮਣੇ ਆਉਣਗੇ। ਮੋਟਰਸਾਈਕਲਾਂ ਦੇ ਜੇਤੂ ਅੱਜ ਵਰਲਡ ਵਾਰ ਦੇ ਵਿੱਚੋਂ ਕੌਣ ਮੋਟਰਸਾਈਕਲ ਜਿੱਤ ਕੇ ਜਾਂਦਾ, ਇਹ ਬੜੇ ਘੱਟ ਸਮੇਂ ਦੇ ਵਿੱਚ ਫੈਸਲੇ ਹੋਣ ਵਾਲੇ ਹੈ। ਐਨ ਪਈ ਹੋਈ ਕਬੱਡੀ ਹੈ, ਤੀਹਾਂ ਸਕਿੰਟਾਂ ਦਾ ਕੀ ਫੈਸਲਾ ਹੈ। ਇੱਕ ਪਾਸੇ ਬੇਨੜੇ ਪਿੰਡ ਦਾ ਆ ਜਾਫੀ ਆਪਣੀ ਖੇਡ ਦਾ ਲੋਹਾ ਮਨਵਾਉਣ ਲੱਗਿਆ ਹੈ। ਫੜਗੁੱਟ ਵੱਜੀ ਹੋਈ ਕੈਂਚੀ ਹੈ, ਪਰ ਮੁੰਡਾ ਕਹਿੰਦਾ ਮੈਂ ਛੁਡਾ ਕੇ ਜ਼ਰੂਰ ਆਉਣਾ ਹੈ, ਪਰ ਤੀਹਾਂ ਸਕਿੰਟਾਂ ਦੇ ਵਿੱਚ ਆਹ ਫੈਸਲਾ ਹੈ। ਐਨ ਕੁਝ ਕੁ ਪਲਾਂ ਦੇ ਨਾਲ ਹੀ ਮੇਰੇ ਵੀਰੋ, ਪਰ ਸਮਾਂ ਮੇਰੇ ਵੀਰੋ ਸਮਾਂ ਸਮਾਂ ਸਮਰੱਥ ਹੈ। ਤੀਹ ਸਕਿੰਟਾਂ ਦੇ ਫੈਸਲੇ ਵੀ ਪੁਆਇੰਟ ਜਾਫੀ ਦੇ ਖਾਤੇ।
ਹੁਣ ਕਹਿੰਦੇ ਫੈਸਲੇ ਹੋ ਜਾਣੇ ਮੇਰੇ ਵੀਰੋ। ਇਧਰ ਪ੍ਰਿੰਸ ਸੋਹੀ ਉਹ ਵੀ ਪੁੱਜਿਆ ਤੇ ਨਾਲ ਕਹਿੰਦੇ ਬਬਲਾ ਜਾਖੜਾ ਵਾਲਾ ਹੈ। ਕੱਲ ਦਾ ਟੂਰਨਾਮੈਂਟ ਕਹਿੰਦੇ ਬੇਨੜੇ ਦੇ ਵਿੱਚ ਖੇਡਿਆ ਜਾਣਾ ਹੈ। ਆਪ ਸਭ ਨੂੰ ਸੱਦਾ ਹੈ ਮੇਰੇ ਵੀਰ, ਪ੍ਰਿੰਸ ਸੋਹੀ ਉਹਨਾਂ ਵੱਲੋਂ ਤੇ ਬਬਲੇ ਉਹਨਾਂ ਵੱਲੋਂ ਤੇ ਲੈਂਬਰ ਉਹਨਾਂ ਵੱਲੋਂ ਕਹਿੰਦੇ ਕੱਲ ਨੂੰ ਬੇਨੜੇ ਦੀ ਧਰਤੀ ਤੇ ਵੱਡਾ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਹੈ। ਕੱਲ ਨੂੰ ਘੋੜਿਆਂ ਦੇ ਮਾਨ ਸਨਮਾਨ ਹੋਣਗੇ ਤੇ ਨਾਲ ਕਹਿੰਦੇ ਮੇਰੇ ਪੰਜਾਬੀ ਵੀਰੋ ਗੱਲ ਹੋਣੀ ਲਾਭ ਹੀਰੇ ਦੇ ਖਾੜੇ ਦੀ। ਇੱਕ ਪਾਸੇ ਬੇਨੜੇ ਵਾਲਾ ਨਿੰਦੀ, ਵਾਹ ਬੇਨੜੇ ਵਾਲਿਆ, ਬੇਨੜੇ ਦਾ ਨਿੰਦੀ ਹੈ। ਲੱਗਿਆ ਜੱਫਾ ਕਿ ਨਹੀਂ?
ਪੁਆਇੰਟ ਕਿਹਦਾ ਜੀ ਰੈਫਰੀ ਸਾਹਿਬ, ਪੁਆਇੰਟ ਕਿਹਦਾ ਜੀ? ਬੇਨੜੇ ਦੀ ਟੀਮ ਦੇ ਖਾਤੇ ਪੁਆਇੰਟ ਜੁੜਿਆ ਹੈ।
ਔਰ ਇਕੱਤੀ ਅਕਤੂਬਰ ਨੂੰ ਖੇਡਾਂ ਪਿੰਡ ਸ਼ੌਂਟੀ ਦੀਆਂ, ਜੋ ਕਿ ਅਮਲੋਹ ਦੇ ਲਾਗੇ ਪਿੰਡ ਪੈਂਦਾ ਹੈ, ਓਪਨ ਤੇ ਕਬੱਡੀ ਪੈਂਹਠ ਕਿਲੋ ਦੇ ਮੁਕਾਬਲੇ ਹੋਣੇ। ਇੱਕ ਦਿਨ ਦਾ ਕਬੱਡੀ ਖੇਡ ਮੇਲਾ ਹੈ, ਜਿਹਦੇ ਵਿੱਚ ਬੈਸਟ ਰੇਡਰ ਦੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣੇ ਹੈ। ਇਕੱਤੀ ਇਕਤਾਲੀ ਇਨਾਮ ਨੇ ਜੀ ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ ਮੋਟਰਸਾਈਕਲ ਹੈ। ਔਰ ਨਾਲ ਹੀ ਤਿੰਨ ਨਵੰਬਰ ਨੂੰ, ਹਾਂਜੀ, ਰੌਲਾ ਨਿਬੜਾਇਆ ਜਾਵੇ। ਤਿੰਨ ਨਵੰਬਰ ਨੂੰ ਪਹਿਲਾ ਕਬੱਡੀ ਕੱਪ ਫਤਿਹਗੜ੍ਹ ਸਾਹਿਬ ਦੇ ਸਾਡੇ ਮਿੱਤਰਾਂ ਵੱਲੋਂ ਕਰਵਾਇਆ ਜਾ ਰਿਹਾ ਹੈ। ਸਥਾਨ ਹੈ ਜੀ ਲੁੱਕ ਪਲਾਂਟ, ਲੁਗਾਮਾ ਤੋਂ ਕਰੀਮਪੁਰਾ ਗੋਪਾਲੋ ਰੋਡ। ਤੇ ਬਹੁਤ ਬਹੁਤ ਧੰਨਵਾਦ ਜੀ।
ਹੈਲੋ ਬਾਈ ਵੀਰੇ,
ਪਹਿਲਾ।
ਵੀਰੋ ਬੇਨਤੀ ਹੈ ਇਹਨਾਂ ਲੋਕਾਂ ਦਾ ਆਪਾਂ ਥੋੜਾ ਖਿਆਲ ਕਰੀਏ, ਪਹਿਲਾਂ ਹੀ ਬਹੁਤ ਲੇਟ ਹੋ ਗਏ ਆ।
ਕੇਸ਼ੀ, ਕੇਸ਼ੀ, ਆ ਪੁਆਇੰਟ ਹੋਲਡ ਕਰ ਲਈ। ਨਿੰਦੀ, ਨਿੰਦੀ, ਹੈਲੋ ਕੇਸ਼ੀ, ਕੇਸ਼ੀ ਗਰਾਊਂਡ ਦੇ ਵਿੱਚ ਆਵੇ। ਕੇਸ਼ੀ ਪ੍ਰਧਾਨ, ਕੇਸ਼ੀ ਆ ਯਾਰ, ਫੈਸਲਾ ਕਰਾ, ਬਾਰਾਂ ਬਾਰਾਂ ਵੱਜਣ ਵਾਲੇ ਐ। ਬਸ ਵੀਰੇ, ਪਲੀਜ਼। ਛੇਤੀ ਆਇਓ ਮੇਰੇ ਵੀਰੋ ਰੀਪਲੇ ਵੇਖ ਕੇ।